ਹਾਂਜੀ।
ਮੇਰਾ ਨਾਮ ਜਗਰੂਪ ਸਿੰਘ ਹੈ, ਸਨ ਆਫ ਦਲੀਪ ਸਿੰਘ, ਸਾਬਕਾ ਮੈਂਬਰ ਪੰਚਾਇਤ ਮਹਿਲਾ। ਮੈਂ ਲਗਭਗ ਦੋ ਢਾਈ ਸਾਲ ਤੋਂ ਇੱਥੇ ਦਵਾਈ ਲੈਂਦਾ ਹਾਂ। ਸਾਡੇ ਮੁਲਾਜ਼ਮ ਡਿਊਟੀ ਤੇ ਸਹੀ ਟਾਈਮ ਆਉਂਦੇ ਨੇ, ਕੋਈ ਕਿਸੇ ਗੱਲ ਦੀ ਘਾਟ ਨਹੀਂ ਹੈ। ਸਾਰੇ ਮਰੀਜ਼ ਨੇ, ਸਾਰਿਆਂ ਨੂੰ ਤਸੱਲੀ ਬਖਸ਼ ਦੇਖਿਆ ਜਾਂਦਾ ਹੈ। ਕੋਈ ਇੱਥੇ ਰਿਸ਼ਵਤ ਨਹੀਂ, ਜਿੰਨੇ ਵੀ ਟੈਸਟ ਹੁੰਦੇ ਨੇ ਫ੍ਰੀ ਹੋ ਰਹੇ ਨੇ ਸਾਡੇ। ਅਸੀਂ ਇਸ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਨੂੰ ਇਹ ਸਰਕਾਰਾਂ ਦੀ ਲੋੜ ਹੈ, ਹਰ ਟਾਈਮ ਇਹ ਸਰਕਾਰਾਂ ਹੋਣੀਆਂ ਚਾਹੀਦੀਆਂ ਨੇ।
ਹਾਂਜੀ, ਮੈਂ ਹਸਪਤਾਲਾਂ ਦਾ ਬਹੁਤ ਧੰਨਵਾਦ ਕਰਦਾ ਜੀ। ਬਹੁਤ ਹੀ ਵਧੀਆ ਦਵਾਈ ਮਿਲਦੇ ਨੇ, ਬਹੁਤ ਹੀ ਵਧੀਆ ਸਟਾਫ ਆ। ਮੈਡਮ ਆ ਜਿਹੜੀ, ਡਾਕਟਰ ਸਾਹਿਬ ਆ, ਇਹ ਵੀ ਬਹੁਤ ਵਧੀਆ ਨੇ। ਪੂਰੇ ਮਤਲਬ ਤਸੱਲੀ ਦੇ ਨਾਲ ਚੈੱਕਅਪ ਕਰਕੇ ਮਰੀਜ਼ਾਂ ਨੂੰ ਦੇਖਦੇ ਨੇ। ਬਹੁਤ ਵਧੀਆ ਦਵਾਈ ਮਿਲਦੀ ਆ। ਪੰਦਰਾਂ ਸੋਲਾਂ ਪਿੰਡਾਂ ਦੇ ਹਰ ਰੋਜ਼ ਇੱਥੇ ਦਵਾਈ ਲੈਣ ਆਉਂਦੇ ਨੇ। ਡੇਢ ਸੌ ਤੋਂ ਵੱਧ ਹਰ ਰੋਜ਼ ਮਰੀਜ਼ ਇੱਥੇ ਭੁਗਤਦੇ ਨੇ ਤੇ ਦਵਾਈ ਲੈ ਕੇ ਜਾਂਦੇ ਨੇ। ਮਰੀਜ਼ ਬਹੁਤ ਖੁਸ਼ ਨੇ।
ਹਾਂਜੀ, ਮੈਂ ਜੰਟਰ ਸਿੰਘ ਬੋਲਦਾ ਜੀ, ਆਮ ਆਦਮੀ ਮਹਿਲਾ। ਇਹ ਮੈਂ ਉੱਨੀ ਸੌ ਸਤਾਨਵੇਂ ਦਾ ਮੇਰੀ ਲੱਤ ਠੀਕ ਨਹੀਂ ਹੋਈ ਸੀ ਜੀ, ਮੈਂ ਹੁਣ ਵਧੀਆ ਤੁਰਨ ਲੱਗ ਗਿਆ ਜੀ। ਹਾਂਜੀ, ਬਹੁਤ ਵਧੀਆ ਸਟਾਫ ਹੈ, ਸਾਰੇ ਵਧੀਆ ਉਹ ਕਰਦੇ, ਰਿਕਵੈਸਟ ਕਰ ਰਹੇ। ਹਾਂਜੀ, ਪਹਿਲਾਂ ਸਾਨੂੰ ਦੂਰ ਜਾਣਾ ਪੈਂਦਾ ਜੀ, ਹੁਣ ਅਸੀਂ ਇੱਥੇ ਸਾਡੇ ਪਿੰਡ ਦੇ ਵਿੱਚ ਹੀ ਵਧੀਆ ਡਾਕਟਰ, ਵਧੀਆ ਦਵਾਈਆਂ ਮਿਲਦੀਆਂ ਨੇ, ਵਧੀਆ ਠੀਕ ਹੋ ਰਹੇ ਨੇ ਮਰੀਜ਼।
ਦ- ਦਰਸ਼ਨ ਸਿੰਘ ਨਾਗਰੀ ਜੀ, ਯੂਰਿਕ ਐਸਿਡ ਦੀ ਦਵਾਈ ਲੈਣ ਆਇਆ ਜੀ। ਕੋਈ ਦਿੱਕਤ ਨਹੀਂ ਪੈਂਦੀ ਜੀ। ਪਹਿਲਾਂ ਜ਼ਰੂਰ ਦਿੱਕਤਾਂ ਤੀਆਂ, ਜਿੱਦਾਂ ਦੀ ਭਗਵੰਤ ਮਾਨ ਸਰਕਾਰ ਬਣੀ ਆ ਕੋਈ ਦਿੱਕਤ ਨਹੀਂ ਪੈਂਦੀ ਜੀ। ਸੰਗਰੂਰ ਲਾਈਨਾਂ 'ਚ ਖੜਨਾ ਪੈਂਦਾ ਸੀ, ਬਹੁਤ ਵੱਡੀਆਂ ਵੱਡੀਆਂ ਲਾਈਨਾਂ 'ਚ। ਟੈਸਟ ਕਰਾਉਣਾ ਉਰੇ ਲਵੇ ਆ ਸਾਨੂੰ ਪੈਂਦਾ, ਇੱਥੋਂ ਲਵੇ ਚਾਰ ਕਿਲੋਮੀਟਰ ਪੈਂਦਾ ਜੀ। ਤੀਏ ਦਿਨ ਨੂੰ ਸਾਨੂੰ ਟੈਸਟ ਮਿਲ ਜਾਂਦਾ। ਆਪਣੇ ਜਿਹੜੇ ਰੱਖੇ ਹੋਏ ਨੇ ਉਰੇ ਮੁੰਡੇ ਮੁਲਾਜ਼ਮ, ਬਹੁਤ ਸਹਿਯੋਗ ਦਿੰਦੇ ਨੇ, ਬਹੁਤ ਸਿਆਣੇ ਨੇ ਜੀ, ਸੂਝਵਾਨ ਨੇਗੇ। ਸਾਨੂੰ ਬਹੁਤ ਜ਼ਿਆਦਾ ਫਾਇਦਾ ਇਹਨਾਂ ਦਾ। ਕੋਈ ਚੱਕਰ ਨਹੀਂ ਜੀ, ਇੱਥੇ ਮਰੀਜ਼ਾਂ ਨੂੰ ਕੋਈ ਤਕਲੀਫ ਨਹੀਂ ਕਿਸੇ ਕਿਸਮ ਦੀ ਵੀ।
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਸੰਗਰੂਰ, ਬਲਾਕ ਕੌਰੀਆਂ ਅਧੀਨ ਛੇ ਆਮ ਆਦਮੀ ਫੰਕਸ਼ਨਲ ਹਨ, ਜਿਨ੍ਹਾਂ ਦਾ ਲਾਭ ਹਜ਼ਾਰਾਂ ਗਿਣਤੀ ਵਿੱਚ ਲੋਕ ਉਠਾ ਚੁੱਕੇ ਹਨ। ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਪਣਾ ਇਲਾਜ ਕਰਵਾ ਚੁੱਕੇ ਹਨ ਅਤੇ ਸਿਹਤਮੰਦ ਹੋ ਚੁੱਕੇ ਹਨ। ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਆਮ ਲੋਕਾਂ ਲਈ ਇੱਕ ਸੌ ਸੱਤ ਮੈਡੀਸਨਸ ਨੇ ਜੋ ਫ੍ਰੀ ਆਫ ਕਾਸਟ ਮਿਲ ਰਹੀਆਂ ਹਨ ਅਤੇ ਕਰੀਬ ਛਿਆਲੀ ਦੇ ਟੈਸਟ ਫ੍ਰੀ ਹੋ ਰਹੇ ਹਨ, ਜਿਨ੍ਹਾਂ ਦੀ ਰਿਪੋਰਟ ਵਿਦਇਨ ਚੌਵੀ ਆਵਰਸ ਲੋਕਾਂ ਨੂੰ, ਮਤਲਬ ਆਮ ਪਬਲਿਕ ਨੂੰ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚ ਕੰਟਰਾਸੈਪਟਿਵਸ ਦਾ ਵੀ ਪ੍ਰਬੰਧ ਹੋ ਚੁੱਕਿਆ ਹੈ, ਜੋ ਲੋਕਾਂ ਨੂੰ ਮੈਸੇਜ, ਮਤਲਬ WhatsApp 'ਤੇ ਜੋ ਲਾਂਚ ਕੀਤੀ ਸੀ ਐਪਲੀਕੇਸ਼ਨ ਗੌਰਮੈਂਟ ਵੱਲੋਂ, ਉਹ ਉਸਦੇ ਥਰੂ ਜਾ ਰਿਹਾ ਹੈ। ਆਮ ਆਦਮੀ ਕਲੀਨਿਕਾਂ ਦੇ ਉੱਤੇ ਹੋਰ ਜਿਹੜੀਆਂ ਸੁਵਿਧਾ ਹਨ, ਉਹ ਹਨ ਐਂਟੀ ਰੈਬੀਜ਼ ਵੈਕਸੀਨ ਅਤੇ ਪ੍ਰੈਗਨੈਂਟ ਲੇਡੀਜ਼ ਲਈ ਫ੍ਰੀ ਅਲਟਰਾਸਾਊਂਡ ਦੀ ਸੁਵਿਧਾ ਵੀ ਉਪਲਬਧ ਹੈ।